ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਆਪਾਂ ਗੱਲ ਕਰਨੀ ਹੈ। ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿੱਤੀ ਸੀ ਅਗਲੇ 5 ਘੰਟਿਆਂ ਦੀ, ਤੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਗਲੇ 5-7 ਘੰਟੇ, ਯਾਨੀ ਕਿ ਅੱਜ ਰਾਤ ਨੂੰ ਮੌਸਮ ਪੰਜਾਬ ਪਲੱਸ ਹਰਿਆਣਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦੇਣੀ ਹੈ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। 8:45 ਦਾ ਟਾਈਮ ਹੋਣ ਜਾ ਰਿਹਾ, 4 ਜੂਨ ਦੀ ਜਿਹੜੀ ਰਾਤ ਹੈ ਉਹ ਚੱਲਦੀ ਹੋਈ ਹੈ ਤੇ ਨਾਲ ਹੀ ਜਿਹੜੇ ਆ ਮੀਂਹ ਵੀ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਚੱਲਦੇ ਹੋਏ ਨੇ। ਦੁਪਹਿਰ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਸਾਨੂੰ ਅਪਡੇਟ ਦਿੱਤੀ ਸੀ ਕਿ ਦੁਆਬਾ ਖੇਤਰ, ਪੁਆਧ ਖੇਤਰ ਤੇ ਮਾਲਵੇ ਦੇ ਕੁਝ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਰਿਕਾਰਡ ਹੋਣਗੇ ਅਗਲੇ 4-5 ਘੰਟਿਆਂ ਦੇ ਵਿੱਚ, ਉਸੇ ਤਰ੍ਹਾਂ ਹੋ ਰਿਹਾ। ਦੋ ਤਰਫੋਂ ਬੱਦਲ ਬਣ ਰਿਹਾ ਜੀ। ਹਿਮਾਚਲ ਵਾਲੇ ਜਿਹੜੇ ਪਹਾੜਾਂ ਤੋਂ ਹੇਠਾਂ ਉਤਰਦਾ ਹੋਇਆ ਬੱਦਲ ਹੁਸ਼ਿਆਰਪੁਰ, ਨਵਾਂਸ਼ਹਿਰ, ਗੜ੍ਹਸ਼ੰਕਰ, ਭੋਆ, ਭੁਲੱਥ ਔਰ ਨਾਲ ਲੱਗਦੇ ਨਵਾਂਸ਼ਹਿਰ ਦੇ ਖੇਤਰ ਤੇ ਰੋਪੜ ਦੇ ਵਿੱਚ ਵੀ ਗੜੇਮਾਰ ਹੋਈ ਆ 5-6 ਵਜੇ ਸ਼ਾਮ ਨੂੰ ਤੇ ਇਸ ਵੇਲੇ ਮੀਂਹ ਰਿਕਾਰਡ ਹੋ ਰਹੇ ਨੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਇਹਨਾਂ ਭਾਗਾਂ ਤੱਕ ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਮੀਂਹ ਜਿਹੜੇ ਆ ਪਹੁੰਚ ਕਰ ਜਾਣਗੇ। ਬਹੁਤੇ ਤੇਜ਼ ਰਫ਼ਤਾਰ ਦੇ ਮੀਂਹ ਨਹੀਂ ਹੋਣਗੇ, ਨਾ ਤੇਜ਼ ਰਫ਼ਤਾਰ ਹਵਾਵਾਂ ਹੋਣਗੀਆਂ, ਠੰਡੀ ਹਨੇਰੀ ਦੇ ਨਾਲ ਮੀਂਹ ਜਿਹੜੇ ਆ ਰਿਕਾਰਡ ਹੋਣਗੇ। ਸੋ ਇਹ ਬੱਦਲ ਅੱਗੇ ਇਸ ਡਾਇਰੈਕਸ਼ਨ ਵੱਲ ਕੂਚ ਕਰਨਾ। ਲੁਧਿਆਣਾ, ਪਟਿਆਲਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਨਾਲ ਲੱਗਦੇ ਖੇਤਰ ਸੰਗਰੂਰ, ਬਰਨਾਲਾ, ਮਲੇਰਕੋਟਲਾ ਤੇ ਮਾਨਸਾ। ਸੋ ਇਹਨਾਂ ਭਾਗਾਂ ਦੇ ਵਿੱਚ ਵੀ ਅਗਲੇ 3-4 ਘੰਟਿਆਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ। ਕੁਝ ਭਾਗ ਜਿਹੜੇ ਆ ਮੀਂਹਾਂ ਤੋਂ ਸਖਣੇ ਵੀ ਰਹਿ ਸਕਦੇ ਨੇ, ਜਿੱਥੇ ਬੱਦਲਵਾਈ ਦੇ ਨਾਲ ਹਨੇਰੀ ਨਾਲ ਕੰਮ ਸਰ ਸਕਦਾ ਹੈ। ਇਸ ਤੋਂ ਬਾਅਦ ਜੀ ਜਿਹੜੇ ਗੱਲ ਕਰੀਏ ਪਠਾਨਕੋਟ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹਾ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਛਰਾਟੇ ਕਿਤੇ ਲੱਗ ਜਾਣ, ਇਹ ਤੋਂ ਇਨਕਾਰ ਨਹੀਂ ਕਰ ਸਕਦੇ। ਵੈਸੇ ਇਹਨਾਂ ਭਾਗਾਂ ਦੇ ਵਿੱਚ ਮੌਸਮ ਵੈਸੇ ਲਈ ਠੀਕ ਠਾਕ ਬਣਿਆ ਹੋਇਆ। ਦੂਜੇ ਪਾਸੇ ਜਿਹੜਾ ਬੈਕ ਟੂ ਬੈਕ ਬੱਦਲ ਬਣ ਰਿਹਾ ਪਿਛਲੇ 48 ਘੰਟਿਆਂ ਤੋਂ, ਉਹ ਇਲਾਕੇ ਹੈਗੇ ਨੇ ਜੀ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਫਾਜ਼ਿਲਕਾ, ਅਬੋਹਰ ਤੇ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ। ਇਹਨਾਂ ਭਾਗਾਂ ਦੇ ਵਿੱਚ ਸ਼੍ਰੀ ਗੰਗਾਨਗਰ ਵੱਲ ਲਗਾਤਾਰ ਬੈਕ ਟੂ ਬੈਕ ਪਿਛਲੇ 48 ਘੰਟਿਆਂ ਤੋਂ ਬੱਦਲ ਬਣ ਰਿਹਾ, ਜਿਹੜਾ ਕਿ ਮੀਂਹ ਲਗਾਤਾਰ ਲਵਾ ਰਿਹਾ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਸਰਸਾ, ਫਤਿਹਾਬਾਦ ਇਹਨਾਂ ਭਾਗਾਂ ਦੇ ਵਿੱਚ ਔਰ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ। ਸੋ ਅੱਜ ਰਾਤ ਵੀ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬੈਕ ਟੂ ਬੈਕ ਬਣਨਗੇ। ਫਾਜ਼ਿਲਕਾ, ਅਬੋਹਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ ਤੇ ਮਾਨਸਾ ਤੱਕ ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਅਗਲੇ 4-5 ਘੰਟਿਆਂ ਦੇ ਵਿੱਚ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਲੁਧਿਆਣਾ ਜ਼ਿਲ੍ਹਾ ਦੇ ਵਿੱਚ ਇਸ ਵੇਲੇ ਮੀਂਹ ਰਿਕਾਰਡ ਹੋ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਤੇ ਨਾਲ ਲੱਗਦੇ ਕੁਝ ਖੇਤਰਾਂ ਦੇ ਵਿੱਚ ਵੀ ਇਸ ਵੇਲੇ ਮੀਂਹ ਜਾਰੀ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਨਾਲ ਲੱਗਦੇ ਖੇਤਰ ਕਵਰ ਹੋਣਗੇ। ਹਰਿਆਣੇ ਦੀ ਗੱਲ ਕਰੀਏ ਜੀ, ਸਰਸਾ, ਫਤਿਹਾਬਾਦ, ਭਵਾਨੀ, ਕੁਰੂਕਸ਼ੇਤਰ, ਕਰਨਾਲ। ਵੈਸੇ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਜਿਹੜਾ ਬੱਦਲ ਹੈ ਉਹ ਕੁਰੂਕਸ਼ੇਤਰ, ਕਰਨਾਲ, ਪਾਣੀਪਤ ਤੇ ਨਾਲ ਲੱਗਦੇ ਜਿਹੜੇ ਖੇਤਰ ਹੈ ਇਹਨਾਂ ਖੇਤਰਾਂ ਦੇ ਉੱਪਰ ਬਣਿਆ ਹੋਇਆ। ਕਿਤੇ ਨਾ ਕਿਤੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਦੂਜੇ ਪਾਸੇ ਜੀ ਬੈਕ ਟੂ ਬੈਕ ਬੱਦਲ ਹੋਰ ਆ ਰਿਹਾ ਸ਼੍ਰੀ ਗੰਗਾਨਗਰ ਵੱਲ, ਜਿਹਦੇ ਨਾਲ ਸਰਸਾ, ਫਤਿਹਾਬਾਦ, ਭਿਵਾਨੀ, ਰੋਹਤਕ, ਜੀਂਦ, ਝੱਜਰ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਟੁੱਟਵੇਂ ਮੀਂਹ ਪਹੁੰਚ ਸਕਦੇ ਨੇ ਅਗਲੇ ਘੰਟਿਆਂ ਦੇ ਦਰਮਿਆਨ ਤੇ ਬਹੁਤੇ ਖੇਤਰ ਮੀਂਹਾਂ ਤੋਂ ਸਖਣੇ ਵੀ ਰਹਿ ਸਕਦੇ ਨੇ।
ਸੋ ਸਿਸਟਮ ਦੀ ਸਮਾਪਤੀ ਹੈ ਜੀ। ਅੱਜ ਕਹਿ ਲਈਏ ਕਿ 2-3 ਵਜੇ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ ਸਿਸਟਮ ਨੇ ਕਰ ਜਾਣਾ ਪਹਾੜਾਂ ਵੱਲ ਨੂੰ ਕੂਚ। ਕੱਲ੍ਹ ਦੀ ਜੋ ਅਪਡੇਟ ਹੈ, ਉਹ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਹਾਲਾਂਕਿ ਦੁਪਹਿਰ ਬਾਅਦ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਹੋਏਗੀ। ਉਹ ਕਿਹੜੇ ਖੇਤਰ ਹੋਣਗੇ ਤੇ ਕਿੱਥੇ ਹੋਏਗੀ, ਇਹ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿਆਂਗੇ, ਕਿਉਂਕਿ ਕੁਝ ਰਹਿੰਦ ਖੂੰਹਦ ਜਿਹੜੀ ਹੋਏਗੀ ਸਿਸਟਮ ਦੀ, ਉਹ ਕੱਲ੍ਹ ਵੀ ਜਾਰੀ ਰਹਿ ਸਕਦੀ ਹੈ। ਬਹੁਤ ਤਗੜਾ ਤਾਂ ਨਹੀਂ, ਪਰ ਬਹੁਤੇ ਭਾਗਾਂ ਦੇ ਵਿੱਚ ਮੌਸਮ ਕੱਲ੍ਹ ਸਾਫ਼ ਰਹਿਣ ਦੇ ਆਸਾਰ ਨੇ ਤੇ ਅੱਜ ਵੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਪਹੁੰਚ ਕਰਨਗੇ। ਮਾਝਾ ਖੇਤਰ ਨੂੰ ਛੱਡ ਕੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ। ਧੰਨਵਾਦ ਜੀ, ਸ਼ੁਕਰੀਆ।